ਅੱਜ ਮਾਘੀ ਦੇ ਪਵਿੱਤਰ ਮੌਕੇ ਉੱਪਰ ਸ਼੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਪਰ ਨਤਮਸਤਕ ਹੋਣ ਦੇ ਲਈ ਅਸੀਂ ਸਾਰੇ, ਮੈਂ, ਸਪੀਕਰ ਸਾਹਿਬ, ਖੁੱਡੀਆਂ ਸਾਹਿਬ, ਅ, ਬਰਾੜ ਸਾਹਿਬ ਔਰ ਅ, ਅ, ਪਠਾਨ ਮਾਜਰਾ ਸਾਹਿਬ, ਸਾਰੇ ਸਾਥੀ ਅਸੀਂ ਐਮਐਲਏ, ਮੰਤਰੀ ਸਾਰੇ ਪਹੁੰਚੇ ਸੀਗੇ। ਪਹਿਲਾਂ ਅ, ਦਰਬਾਰ ਸਾਹਿਬ ਨਤਮਸਤਕ ਹੋਏ ਅ, ਔਰ ਚੜ੍ਹਦੀ ਕਲਾ ਦੀ ਅਰਦਾਸ ਕੀਤੀ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਔਰ ਫਿਰ ਉਸ ਤੋਂ ਬਾਅਦ ਆਪਣੇ ਪੰਜਾਬ ਦੇ ਪੁਰਾਤਨ ਕਲਚਰ, ਇਤਿਹਾਸ ਅ, ਦੇ ਵਿੱਚ ਜਿਹਦੇ ਲਈ ਮੁਕਤਸਰ ਮਸ਼ਹੂਰ ਹੈ, ਅ, ਘੋੜਾ ਮੰਡੀ ਦੇ ਵਿੱਚ ਪਹੁੰਚੇ ਹਾਂ। ਮੇਲਾ ਲੱਗਿਆ ਹੋਇਆ ਇੱਥੇ, ਤਕਰੀਬਨ ਹਫਤਾ ਮੇਲਾ ਚੱਲਦਾ ਹੈ। ਬਹੁਤ ਆਨੰਦ ਆਇਆ ਔਰ ਮੈਂ ਸਮਝਦਾ ਕਿ ਇਹ ਆਪਣਾ ਕਲਚਰ ਹੈ। ਮੈਂ ਔਰ ਸਪੀਕਰ ਸਾਹਿਬ ਤਾਂ ਅਸੀਂ ਤਾਂ ਅ, ਸ਼ਾਇਦ ਪਹਿਲੀ ਵਾਰੀ ਪਹੁੰਚਿਆ, ਪਰ ਬਰਾੜ ਸਾਹਿਬ ਔਰ ਅ, ਪਠਾਨ ਮਾਜਰਾ ਸਾਹਿਬ ਨੇ ਹੁਕਮ ਕੀਤਾ ਕਿ ਇੱਥੇ ਆ ਕੇ ਜਾਣਾ। ਬਹੁਤ ਚੰਗਾ ਲੱਗਿਆ ਜੀ ਔਰ ਮੈਂ ਸਮਝਦਾ ਕਿ ਆਪਣੇ ਇਸ ਪੁਰਾਤਨ ਇਤਿਹਾਸ ਨੂੰ, ਆਪਣੇ ਇਸ ਕਲਚਰ ਨੂੰ ਹੋਰ ਡਿਵੈਲਪ ਕਰਨ ਦੀ ਲੋੜ ਹੈ। ਸਰਕਾਰ ਪੱਧਰ ਦੇ ਉੱਪਰ ਵੀ ਐਫਰਟਸ ਨੇ ਜਿਹੜੇ ਉਹ ਕੀਤੇ ਜਾਣਗੇ ਤਾਂ ਕਿ ਇਸ ਕਲਚਰ ਨੂੰ ਹੋਰ ਪ੍ਰਮੋਟ ਕੀਤਾ ਜਾਵੇ, ਕਿਉਂਕਿ ਇਹ ਉਹ ਜਗ੍ਹਾ ਜਿੱਥੋਂ ਪੂਰੇ ਮੁਲਕ ਦੇ ਵਿੱਚ ਅ, ਅ, ਘੋੜਿਆਂ ਦੀ ਸਪਲਾਈ ਹੈ ਜਿਹੜੀ ਹੋ ਸਕਦੀ ਹੈ ਔਰ ਇਸ ਤੋਂ ਬਹੁਤ ਵੱਡਾ ਬਿਜ਼ਨਸ ਹੈ ਜਿਹੜਾ ਉਹ ਸਾਡੇ ਕਿਸਾਨ ਵੀਰਾਂ ਦੇ ਲਈ, ਅ, ਅ, ਪ੍ਰੇਮੀਆਂ ਦੇ ਲਈ ਅ, ਇਹ ਬਿਜ਼ਨਸ ਕ੍ਰੀਏਟ ਕੀਤਾ ਜਾ ਸਕਦਾ। ਸੋ ਇਹਦੇ ਵਾਸਤੇ ਵੱਡੇ ਪੱਧਰ ਦੇ ਉੱਪਰ ਐਫਰਟਸ ਹੋਣਗੇ।
ਐਮਐਸਪੀ ਤੇ ਅੱਜ ਭਾਜਪਾ ਨੇ ਇੱਕ ਟਵੀਟ ਕੀਤਾ ਹੈ।
ਹਾਂਜੀ।
ਐਮਐਸਪੀ ਤੇ ਭਾਜਪਾ ਨੇ ਟਵੀਟ ਕੀਤਾ, ਕਹਿੰਦੇ ਜਦੋਂ ਅਸੀਂ ਐਮਐਸਪੀ ਦਿੰਦੇ ਸੀ ਉਦੋਂ ਆਪ ਵੱਲੋਂ ਨਾ ਕਰ ਦਿੱਤੀ ਗਈ ਤਿੰਨ ਫਸਲਾਂ ਤੇ ਅੱਜ ਐਮਐਸਪੀ ਦੀ ਗੱਲ ਕੀਤੀ ਜਾ ਰਹੀ ਹੈ। ਇੱਕ ਟਵੀਟ ਪੰਜਾਬ ਭਾਜਪਾ ਵੱਲੋਂ ਕੀਤਾ ਗਿਆ ਅੱਜ।
ਇਹ ਅ, ਸਰਾਸਰ ਝੂਠ ਹੈ ਜੀ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਹਮੇਸ਼ਾ ਇਹ ਕਿਹਾ ਕਿ ਜੋ ਬਾਈ ਦੀਆਂ ਬਾਈ ਫਸਲਾਂ ਦੇ ਉੱਪਰ ਜਿਹਦੇ ਤੁਸੀਂ ਪ੍ਰਾਈਸ ਅਨਾਉਂਸ ਕਰਦੇ ਹੋ, ਉਹਦੇ ਉੱਪਰ ਐਮਐਸਪੀ ਅਨਾਉਂਸ ਤਾਂ ਕਰਦੇ ਹੋ, ਪਰ ਉਹਦੀ ਲੀਗਲ ਗਾਰੰਟੀ ਹੈ ਜਿਹੜੀ ਪਰਚੇਜ਼ ਦੀ, ਉਹ ਦਿੰਦੇ ਨਹੀਂ ਹੈਗੇ। ਅੱਜ ਕੀ ਇਹਨਾਂ ਨੂੰ ਸੱਪ ਸੁੰਘ ਗਿਆ ਬੀਜੇਪੀ ਵਾਲਿਆਂ ਨੂੰ, ਕੇਂਦਰ ਵਾਲਿਆਂ ਨੂੰ, ਅੱਜ ਦੇ ਦੇਣ? ਸੋ ਇਸ ਕਰਕੇ ਬਾਈ ਦੇ ਬਾਈ ਫਸਲਾਂ ਦੇ ਉੱਪਰ ਅ, ਜਿਹੜੀ ਜਿਹਦੀ ਪ੍ਰਾਈਸ ਐਮਐਸਪੀ ਅਨਾਉਂਸ ਹੁੰਦੀ ਹੈ, ਉਹਦੇ ਵਾਸਤੇ ਆਮ ਆਦਮੀ ਪਾਰਟੀ ਔਰ ਸਰਕਾਰ ਮੰਗ ਕਰਦੀ ਸੀ ਕੇਂਦਰ ਤੋਂ ਔਰ ਕਰਦੀ ਰਹੂਗੀ।
ਓਕੇ ਜੀ।